ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਰਲ ਮਿਲ ਕੇ ਆਪਾਂ ਇੱਕ ਪੰਜਾਬੀ ਲੋਕ ਗੀਤ ਦਾ ਆਨੰਦ ਮਾਣਦੇ ਹਾਂ। ਇਹ ਪੰਜਾਬੀ ਲੋਕ ਗੀਤ ਬਾਜਰੇ ਦਾ ਹੈ ਤੇ ਢੋਲਕੀ ਤੇ, ਗਾਗਰ ਤੇ ਜਾਂ ਗਿੱਧੇ ਵਿੱਚ ਗਾਇਆ ਜਾਂਦਾ ਹੈ। ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਬਾਜਰਾ ਗਾਇਆ ਗਵਾਇਆ ਘਰ ਵਿੱਚ ਆਇਆ, ਇੱਕੋ ਪੜੋਪੀ ਆਇਆ, ਲੈ ਲੋ ਬਾਜਰਾ। ਬਾਜਰਾ ਗਾਇਆ ਗਵਾਇਆ ਘਰ ਵਿੱਚ ਆਇਆ, ਇੱਕੋ ਪੜੋਪੀ ਆਇਆ, ਲੈ ਲੋ ਬਾਜਰਾ। ਬਾਜਰਾ ਦੋ ਮਟਿਆਰਾਂ ਛਾੜਨ ਲੱਗੀਆਂ, ਇੱਕੋ ਪੜੋਪੀ ਛੜਿਆ, ਲੈ ਲੋ ਬਾਜਰਾ। ਬਾਜਰਾ ਦੋ ਮਟਿਆਰਾਂ ਛਾੜਨ ਲੱਗੀਆਂ, ਇੱਕੋ ਪੜੋਪੀ ਛੜਿਆ, ਲੈ ਲੋ ਬਾਜਰਾ, ਸ਼ਾਵਾ ਲੈ ਲੋ ਬਾਜਰਾ। ਬਾਜਰਾ ਦੋ ਪਿੰਡਾਂ ਦਾ ਬਾਲਣ ਬਲਿਆ, ਇੱਕੋ ਹੀ ਦਾਣਾ ਰੜਿਆ, ਲੈ ਲੋ ਬਾਜਰਾ। ਬਾਜਰਾ ਦੋ ਪਿੰਡਾਂ ਦਾ ਬਾਲਣ ਬਲਿਆ, ਇੱਕੋ ਹੀ ਦਾਣਾ ਰੜਿਆ, ਲੈ ਲੋ ਬਾਜਰਾ, ਸ਼ਾਬਾਸ਼ ਲੈ ਲੋ ਬਾਜਰਾ। ਬਾਜਰਾ ਸਾਰਾ ਟੱਬਰ ਖਾਣ ਲੱਗੇ, ਦੇਵਰ ਸੜਿਆ ਲੜਿਆ, ਲੈ ਲੋ ਬਾਜਰਾ। ਬਾਜਰਾ ਸਾਰਾ ਟੱਬਰ ਖਾਣ ਲੱਗੇ, ਦੇਵਰ ਸੜਿਆ ਲੜਿਆ, ਲੈ ਲੋ ਬਾਜਰਾ, ਸ਼ਾਵਾ ਲੈ ਲੋ ਬਾਜਰਾ। ਬਾਜਰਾ ਟੁੱਟੀ ਮੰਜੀ ਵਾਣ ਪੁਰਾਣਾ, ਜਾ ਕੋਠੇ ਤੇ ਸੁੱਤਾ, ਲੈ ਲੋ ਬਾਜਰਾ, ਸ਼ਾਵਾ ਲੈ ਲੋ ਬਾਜਰਾ। ਬਾਜਰਾ ਟੁੱਟੀ ਮੰਜੀ ਵਾਣ ਪੁਰਾਣਾ, ਜਾ ਕੋਠੇ ਤੇ ਸੁੱਤਾ, ਲੈ ਲੋ ਬਾਜਰਾ, ਸ਼ਾਵਾ ਲੈ ਲੋ ਬਾਜਰਾ। ਬਾਜਰਾ ਮਿੰਨਤਾਂ ਕਰਦੀ, ਤਰਲੇ ਕਰਦੀ, ਖਾ ਲਾ ਮੱਥੇ ਸੜਿਆ, ਲੈ ਲੋ ਬਾਜਰਾ। ਬਾਜਰਾ ਮਿੰਨਤਾਂ ਕਰਦੀ, ਤਰਲੇ ਕਰਦੀ, ਖਾ ਲਾ ਮੱਥੇ ਸੜਿਆ, ਲੈ ਲੋ ਬਾਜਰਾ, ਸ਼ਾਬਾਸ਼ ਲੈ ਲੋ ਬਾਜਰਾ। ਮੱਥੇ ਸੜਿਆ ਖਾਵਣ ਲੱਗਾ, ਦਾਣਾ ਸੰਘੇ ਚੜ੍ਹਿਆ, ਲੈ ਲੋ ਬਾਜਰਾ, ਸ਼ਾਬਾਸ਼ ਲੈ ਲੋ ਬਾਜਰਾ। ਬਾਜਰਾ ਮੱਥੇ ਸੜਿਆ ਖਾਣ ਲੱਗਾ, ਦਾਣਾ ਸੰਘੇ ਚੜ੍ਹਿਆ, ਲੈ ਲੋ ਬਾਜਰਾ, ਸ਼ਾਬਾਸ਼ ਲੈ ਲੋ ਬਾਜਰਾ।
ਬਾਜਰਾ ਫੜ ਸਲਾਈ ਕੱਢਣ ਲੱਗੀ, ਖੂਨ ਲਪੋ ਲਪ ਵਗਿਆ, ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ। ਬਾਜਰਾ ਫੜ ਸਲਾਈ ਕੱਢਣ ਲੱਗੀ, ਖੂਨ ਲਪੋ ਲਪ ਵਗਿਆ, ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ। ਬਾਜਰਾ ਸੱਸੂ ਮੇਰੀ ਬੜੀ ਸਿਆਣੀ, ਦਾਣਾ ਸੰਘੋਂ ਫੜਿਆ, ਲੈ ਲੋ ਬਾਜਰਾ। ਬਾਜਰਾ ਸੱਸੂ ਮੇਰੀ ਬੜੀ ਸਿਆਣੀ, ਦਾਣਾ ਸੰਘੋਂ ਫੜਿਆ, ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ, ਬੱਲੇ ਲੈ ਲੋ ਬਾਜਰਾ, ਛਾਵਾ ਲੈ ਲੋ ਬਾਜਰਾ, ਬੱਲੇ ਲੈ ਲੋ ਬਾਜਰਾ। ਧੰਨਵਾਦ ਜੀ।